ਜਗਤ ਗੁਰੂ ਗੁਰੂ ਨਾਨਕ ਦੇਵ ਜੀ ਜਦੋਂ ਤਿੰਨ ਦਿਨ ਵੇਈਂ ਵਿੱਚ ਅਲੋਪ ਰਹਿਣ ਤੋਂ ਬਾਅਦ ਮੁੜ ਪ੍ਰਗਟ ਹੋਏ ਤਾਂ ਉਹਨਾਂ ਨੇ ਜੋ ਪਹਿਲੇ ਬੋਲ ਉਚਾਰੇ ਉਹ ਸਨ, ਨਾ ਕੋ ਹਿੰਦੂ ਨਾ ਮੁਸਲਮਾਨ। ਜਦੋਂ ਉਸ ਹਲਕੇ ਦੇ ਕਾਜ਼ੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਆਪਣੇ ਸਾਥੀਆਂ ਸਮੇਤ ਗੁਰੂ ਨਾਨਕ ਦੇਵ ਜੀ ਪਾਸ ਪਹੁੰਚਿਆ ਤੇ ਪੁੱਛਿਆ ਕਿ ਤੁਸੀਂ ਇਹ ਕਿਉਂ ਉਚਾਰਨ ਕਰ ਰਹੇ ਹੋ? ਤਾਂ ਗੁਰੂ ਜੀ ਨੇ ਸਮਝਾਉਂਦਿਆਂ ਕਿਹਾ ਕਿ ਇਸ ਸਮੇਂ ਆਪਣੇ ਧਰਮ ਅਨੁਸਾਰ ਚੱਲਣ ਵਾਲਾ ਨਾ ਕੋਈ ਹਿੰਦੂ ਹੈ ਤੇ ਨਾ ਹੀ ਆਪਣੇ ਦੀਨ ਮਜ਼ਹਬ ਅਨੁਸਾਰ ਚੱਲਣ ਵਾਲਾ ਕੋਈ ਮੁਸਲਮਾਨ ਹੈ। ਕਾਜ਼ੀ ਨੇ ਇਹ ਗੱਲ ਆਪਣੇ ਹਲਕੇ ਦੇ ਨਵਾਬ ਨੂੰ ਜਾ ਕੇ ਦੱਸੀ ਤਾਂ ਨਵਾਬ ਨੇ ਗੁਰੂ ਜੀ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਕਿ ਤੁਸੀਂ ਇਹ ਕਹਿ ਰਹੇ ਹੋ ਕਿ ਨਾ ਕੋ ਹਿੰਦੂ ਹੈ ਨਾ ਮੁਸਲਮਾਨ ਹੈ, ਅੱਜ ਸ਼ੁੱਕਰਵਾਰ ਹੈ, ਚਲੋ ਅੱਜ ਸਾਡੇ ਨਾਲ ਨਮਾਜ਼ ਅਦਾ ਕਰਨ ਚੱਲੋ। ਗੁਰੂ ਜੀ ਉੱਠ ਖੜ੍ਹੇ ਹੋਏ ਤੇ ਉਹਨਾਂ ਕਿਹਾ, ਚਲੋ ਭਾਈ ਚੱਲਦੇ ਹਾਂ। ਨਵਾਬ ਮਸਜਿਦ ਵਿੱਚ ਪਹੁੰਚ ਗਏ। ਨਵਾਬ ਨੇ ਨਮਾਜ਼ ਅਦਾ ਕੀਤੀ, ਪਰ ਗੁਰੂ ਨਾਨਕ ਦੇਵ ਜੀ ਨੇ ਨਮਾਜ਼ ਨਹੀਂ ਪੜ੍ਹੀ। ਨਵਾਬ ਨੂੰ ਬੜੀ ਹੈਰਾਨੀ ਹੋਈ। ਉਹਨੇ ਗੁਰੂ ਜੀ ਨੂੰ ਪੁੱਛਿਆ ਕਿ ਤੁਸੀਂ ਨਮਾਜ਼ ਕਿਉਂ ਅਦਾ ਨਹੀਂ ਕੀਤੀ? ਤਾਂ ਗੁਰੂ ਜੀ ਨੇ ਕਿਹਾ ਕਿ ਨਵਾਬ, ਤੂੰ ਤੇ ਆਪ ਹੀ ਨਮਾਜ਼ ਪੜ੍ਹਦਾ ਹੋਇਆ, ਤੇਰਾ ਧਿਆਨ ਨਮਾਜ਼ ਵਿੱਚ ਨਹੀਂ ਸੀ, ਤੇਰਾ ਧਿਆਨ ਇਬਾਦਤ ਵਿੱਚ ਨਹੀਂ ਸੀ, ਤੇਰਾ ਧਿਆਨ ਤਾਂ ਉਹਨਾਂ ਘੋੜਿਆਂ ਵੱਲ ਸੀ ਜਿਨ੍ਹਾਂ ਨੂੰ ਤੂੰ ਖਰੀਦਣ ਲਈ ਆਪਣੇ ਬੰਦੇ ਭੇਜੇ ਹੋਏ ਸਨ, ਤੇ ਤੈਨੂੰ ਇਹ ਡਰ ਸੀ ਕਿ ਕਿਤੇ ਮੇਰੇ ਭੇਜੇ ਹੋਏ ਬੰਦੇ ਉਹ ਗਲਤ ਸੌਦਾ ਨਾ ਕਰ ਆਉਣ, ਘੋੜੇ ਗਲਤ ਖਰੀਦ ਨਾ ਆਉਣ। ਤਾਂ ਨਵਾਬ ਨੇ ਨੀਵੀਂ ਪਾ ਲਈ। ਉਸ ਦੇ ਨਾਲ ਹੀ ਕਾਜੀ ਬੈਠਾ ਹੋਇਆ ਸੀ ਤਾਂ ਕਾਜੀ ਨੇ ਕਿਹਾ ਕਿ ਜੇ ਤੂੰ ਨਵਾਬ ਦੇ ਨਾਲ ਨਮਾਜ਼ ਨਹੀਂ ਪੜ੍ਹੀ ਸੀ ਤੇ ਤੂੰ ਮੇਰੇ ਨਾਲ ਪੜ੍ਹ ਲੈਂਦਾ। ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ, ਕਾਜੀ ਜੀ, ਤੁਹਾਡਾ ਧਿਆਨ ਵੀ ਨਮਾਜ਼ ਵਿੱਚ ਨਹੀਂ ਸੀ, ਤੁਹਾਡਾ ਧਿਆਨ ਤਾਂ ਤੁਹਾਡੇ ਘਰ ਨਵੀਂ ਸੂਈ ਗਾਈਂ ਦੇ ਵੱਛੜੇ ਵੱਲ ਸੀ। ਤੁਹਾਨੂੰ ਡਰ ਸੀ ਕਿ ਜੋ ਤੁਹਾਡੇ ਘਰ ਦੇ ਵਿੱਚ ਖੂਹ ਹੈ, ਵੱਛੜਾ ਕਿਤੇ ਖੁੱਲ੍ਹ ਕੇ ਉਸ ਵਿੱਚ ਨਾ ਡਿੱਗ ਪਵੇ। ਸੋ ਤੁਸੀਂ ਵੀ ਨਮਾਜ਼ ਪੜ੍ਹਦੇ ਵਕਤ ਤੁਹਾਡਾ ਧਿਆਨ ਨਮਾਜ਼ ਵਿੱਚ ਨਾ ਹੋ ਕੇ ਆਪਣੇ ਘਰ ਦੇ ਵੱਛੜੇ ਵੱਲ ਸੀ, ਇਸ ਕਰਕੇ ਮੈਂ ਨਮਾਜ਼ ਨਹੀਂ ਪੜ੍ਹੀ। ਕਾਜੀ ਤੇ ਨਵਾਬ ਗੁਰੂ ਜੀ ਦੀਆਂ ਗੱਲਾਂ ਤੋਂ ਬਹੁਤ ਪ੍ਰਭਾਵਿਤ ਹੋਏ ਤੇ ਉਹ ਗੁਰੂ ਦੇ ਮੁਰੀਦ ਹੋ ਗਏ। ਸੋ ਦੋਸਤੋ, ਇਸ ਕਰਕੇ ਗੁਰੂ ਨਾਨਕ ਦੇਵ ਜੀ ਨੇ ਉਸ ਸਮੇਂ ਕਾਜੀ ਤੇ ਨਵਾਬ ਦੇ ਨਾਲ ਨਵਾਬ ਨਮਾਜ਼ ਨਹੀਂ ਪੜ੍ਹੀ।
ਸੋ ਦੋਸਤੋ, ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਹੈ, ਕਮੈਂਟ ਕਰਕੇ ਦੱਸਣਾ। ਵਧੀਆ ਲੱਗੀ ਹੈ ਤੇ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਪੋਰਟ ਕਰਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਬੈਲ ਆਈਕਨ ਬਟਨ ਦਬਾਉਣਾ ਤਾਂ ਕਿ ਇਸ ਤਰ੍ਹਾਂ ਦੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਮਿਲਦਾ ਰਹੇ। ਮਿਲਦੇ ਹਾਂ ਅਗਲੀ ਵੀਡੀਓ 'ਚ ਬਹੁਤ ਜਲਦ। ਧੰਨਵਾਦ।